ਹਾਂ ਭਰਾਵੋ, ਆਪਾਂ ਪਹਿਲਾਂ ਵੀਡੀਓ ਪਾਈ ਸੀ ਹਰੀ ਗੰਗਾ ਸੀਡਸ ਜਿਹੜਾ ਗਰਮੀਆਂ ਵਾਲਾ ਬਰਸੀਨ ਹੈ। ਇਹ ਤਕਰੀਬਨ ਤੁਸੀਂ ਦੇਖਿਆ ਹੀ ਆ ਕਿੰਨੇ ਕੁ ਦਿਨ ਹੋਏ ਆਪਾਂ ਨੂੰ ਵੀਡੀਓ ਪਾਈ ਨੂੰ। ਤੁਸੀਂ ਐਂ ਲਾ ਲਓ ਉਹਦੇ ਜਮਾਂ ਨਹੀਂ ਐਂ ਲੱਗਦਾ ਸੀ ਵੀ ਇਹ ਦੁਬਾਰੇ ਹਰਾ ਹੋਊਗਾ ਜਾਂ ਕਿਵੇਂ ਆ। ਆਹ ਦੇਖੋ, ਆਹ ਕਿਆਰੇ ਨੂੰ ਹਜੇ ਵਾਢਾ ਲਾਇਆ, ਪਰ ਉਹਦੇ ਆਪਾਂ ਇੱਥੋਂ ਦੇਖਿਆ ਸੀ ਵੀ ਫੁੱਟਦਾ ਆਉਂਦਾ, ਪਰ ਹੁਣ ਇੱਥੇ ਵੀ ਫੁੱਟਦਾ ਆਉਂਦਾ। ਇਹ ਨਾਲੇ ਪੌਂਡੀ ਵਾਲੇ ਵਾਹਣ 'ਚ ਆਪਾਂ ਕਹਿੰਦੇ ਪੌਂਡੀ ਵਾਲੇ 'ਚ ਮੋਥਰਾ ਵਾਲਾ ਮੋਥਰਾ ਤਾਂ ਉਹ ਉੱਥੇ ਤਾਂ ਹੋਇਆ ਸੀ, ਉੱਥੇ ਪੌਂਡੀ ਸੀਗੀ। ਬਾਕੀ ਤੁਸੀਂ ਐਂ ਲਾ ਲਓ ਵੀ ਫਟਾਰ ਦੇਖ ਲਓ ਕਿੰਨਾ, ਨਾਲੇ ਬਿਰਲਾ ਬਹੁਤ ਸੀ ਇਹ ਪਹਿਲਾਂ, ਹੁਣ ਫੁਟਾਰ ਦੇਖ ਲਓ ਕਿੰਨੀ ਕਰਦਾ। ਬਾਕੀ ਤੁਹਾਨੂੰ ਮੈਂ ਜਿਹੜੇ ਬੰਦੇ ਕਹਿੰਦੇ ਬਾਈ ਯਾਰ ਇਹਨੂੰ ਦਾਤੀ ਕਿਵੇਂ ਵੱਢੂ ਜਾਂ ਐਂ, ਉਹ ਦੱਸ ਦਿੰਦਾ। ਇਹ ਵੱਢਣੀ ਕੋਈ ਉਹ ਨਹੀਂ, ਇਹ ਤਾਂ ਪੀਪਣੀ ਜੀ ਹੈ, ਆਹੀ ਚੀਜ਼ ਆ ਭਰਾਵੋ ਇਹ। ਕੋਈ ਇਹਦਾ ਐ ਨਹੀਂ ਹੈਗਾ ਵੀ ਸਲਕੜੇ ਵਾਂਗੂ ਕੋਈ ਵੀ ਨਾੜ ਜਾਂ ਮੋਟਾ ਇਹਦਾ। ਅਤੇ ਬਾਕੀ ਇੱਕ ਭਰਾ ਐਡਰੈਸ ਮੰਗਦੇ ਹੁੰਦੇ ਆ ਜਾਂ ਫੋਨ 'ਤੇ ਵੀ ਬਾਈ ਨੰਬਰ ਦੇਈਂ ਵੀ ਅਸੀਂ ਪੁੱਛਣਾ ਇਹਦੇ ਬਾਰੇ, ਦੱਸ ਪੁੱਛ ਕਰਨੀ ਆ, ਕਿਵੇਂ ਉੱਗਰਦਾ ਇਹ, ਕਿਵੇਂ ਬੀਜਦਾ। ਬੀਜਿਆ ਤਾਂ ਤੁਸੀਂ ਦੇਖ ਹੀ ਲਿਆ, ਮਸ਼ੀਨ ਨਾਲ ਵੀ ਬੀਜ ਜਾਂਦਾ ਇਹ, ਰੋਟਾਵੇਟਰ ਨਾਲ ਵੀ ਬੀਜ ਜਾਂਦਾ। ਜੇ ਸਿੱਟੇ ਦਾ ਬੀਜਣਾ ਰੋਟਾਵੇਟਰ ਫੇਰਦੇ ਆ ਉਹਦੇ ਨਾਲ ਵੀ। ਬਾਕੀ ਤੁਹਾਨੂੰ ਮੈਂ ਆਹ ਨਾ ਇਹਦੀ ਵੈਬਸਾਈਟ ਹੈ, ਇਹ ਨੋਟ ਕਰ ਲਓ। ਇਹਦੀ ਵੈਬਸਾਈਟ 'ਤੇ ਮੰਨ ਕੇ ਚੱਲ ਇਹਨਾਂ 'ਤੇ ਜਾਂ ਆਹ ਨੰਬਰਾਂ 'ਤੇ ਜਾਣਕਾਰੀ ਲੈ ਸਕਦੇ ਹਾਂ ਆਪਾਂ। ਇਹ ਇਸੇ ਬੀਜ ਦਾ ਪੈਕਟ ਹੈ, ਆਹ ਚੀਜ਼ ਹੈ ਇਹ। ਇਹ ਬਹੁਤ ਭਰਾ ਵਾਰੀ ਵਾਰੀ ਨੰਬਰ ਮੰਗੀ ਜਾਂਦੇ ਸੀ ਵੀ ਬਾਈ ਯਾਰ ਸਾਨੂੰ ਨੰਬਰ ਦੇ ਦਿਓ ਵੀ ਇਹ ਕਿਵੇਂ ਬੀਜਦਾ, ਕਿਵੇਂ ਬੀਜਦਾ। ਤਾਂ ਭਰਾਵੋ ਇਹ ਰੋਟਾਵੇਟਰ ਨਾਲ ਚਾਹੇ ਸਿੱਟਾ ਦੇ ਕੇ ਰੋਟਾਵੇਟਰ ਨਾਲ ਬੀਜ ਦਿਓ, ਚਾਹੇ ਮਸ਼ੀਨ ਨਾਲ। ਠੀਕ ਆ ਭਰਾਵੋ, ਤੁਹਾਨੂੰ ਇਹੀ ਆਪਾਂ ਜਾਣਕਾਰੀ ਦੇਣੀ ਸੀ। ਆਹ ਪੈਕਟ ਦੇ ਉੱਤੇ ਸਾਰਾ ਕੁਛ ਦਿੱਤਾ ਹੋਇਆ, ਇਹ 'ਤੇ ਦੇਖ ਲਿਓ ਤੁਸੀਂ। ਅਤੇ ਬਾਕੀ ਵੈਬਸਾਈਟ ਹੈ ਇਹਨਾਂ ਦੀ, ਉਹ 'ਤੇ ਸਰਚ ਕਰਕੇ ਜਦੋਂ ਮਰਜ਼ੀ ਦੇਖੋ। ਕੰਪਨੀ ਸਾਰਾ ਕੁਛ ਆਪਦਾ ਕੰਪਨੀ ਨੇ ਦਿੱਤਾ ਹੋਇਆ ਇਹ 'ਤੇ।
ਨਾਲੇ ਬੀਜ ਰਹਿੰਦਾ ਗਾਹਾਂ ਨੂੰ।
ਅਤੇ ਨਾਲੇ ਇਹਦਾ ਬੀਜ ਰਹਿੰਦਾ। ਜੇ ਆਪਾਂ ਐਤਕੀ ਬੀਜਿਆ ਗਾਹਾਂ ਨੂੰ ਇਹਦਾ ਬੀਜ ਰਹੂ ਰਹੂਗਾ, ਅਸੀਂ ਵੀ ਬੀਜ ਰੱਖਾਂਗੇ ਗਾਹਾਂ ਨੂੰ, ਇਹਦਾ ਜਿੰਨਾ ਕੁ ਵਾਹਣ ਲਾਇਆ ਕਰਾਂਗੇ ਲਾਵਾਂਗੇ। ਬਾਕੀ ਚੀਜ਼ ਹੀ ਵਧੀਆ ਯਾਰ, ਸਿਆਲ 'ਚ ਦੂਜਾ ਬਰਸੀਨ ਹੋ ਜਾਂਦਾ ਦੇਖੋ, ਹੁਣ ਇਹ ਹੋ ਜਾਊਗਾ। ਅਤੇ ਬਾਕੀ ਕੱਚਾ ਤੁਸੀਂ ਐਂ ਦੇਖ ਲਓ, ਐਂ ਜੀ ਕਰਦਾ ਵੀ ਆਪ ਖਾ ਲਾ। ਇਹਦਾ ਮੈਨੂੰ ਲੱਗਦਾ ਸਾਗ ਵੀ ਵਿੱਚ ਬਾਈ ਕਹਿੰਦੇ ਸੀ, ਕਹਿੰਦੇ ਯਾਰ ਇਹਦਾ ਸਾਗ ਬਣਦਾ ਸੌ ਪਰਸੈਂਟ, ਮੈਨੂੰ ਲੱਗਦਾ ਸਾਗ ਬਣਦਾ ਵੀ ਹੋਊ। ਬਾਕੀ ਆਹ ਤੁਹਾਨੂੰ ਕੱਦ ਦਿਖਾਉਣੇ ਇਹਦਾ।
ਜੇ ਇਹ ਐਸ ਲੋਟ ਡਿੱਗਿਆ ਇਹ ਬੇਲ ਜੀ, ਉਹੀ ਸ਼ੱਕਰਕੰਦੀਆਂ ਵਾਲਾ ਕੰਮ, ਐਡਾ ਕੱਦ ਹੈ ਇਹਦਾ, ਇਹ ਵੈਰਾਈਟੀ ਦਾ। ਇਹ ਅਸੀਂ ਦੋਨਾਂ ਨਹੀਂ ਬੀਜਿਆ ਐਤਕੀ, ਮੈਨੂੰ ਲੱਗਦਾ ਆਪਣੇ ਪਿੰਡ ਹੋਰ ਵੀ ਬੀਜਿਆ ਕਰਤੇ ਜਾ।
ਹਾਂ, ਰੀਸ ਜੀ ਨੇ ਬੀਜਿਆ ਬਾਈ ਦੋ ਤਿੰਨ ਘਰਾਂ ਨੇ।
ਹੈਂ? ਅੱਛਾ, ਠੀਕ ਹੈ। ਗਾਹਾਂ ਨੂੰ ਤਾਂ ਫਿੱਟ ਆ ਹਨਾ ਕਹਾਣੀ ਜਮਾ ਇਹ।
ਇਹਦਾ ਬਾਹਲੀ ਵਧੀਆ ਚੀਜ਼ ਹੈ ਬਾਈ, ਵੱਧ ਪਸ਼ੂਆਂ ਨੂੰ। ਮੰਨ ਲਾ ਅਸੀਂ ਆਹ
ਖਾਣ ਚ ਕਿਵੇਂ ਆ?
ਤੇਰਾਂ ਮਾਰਚ ਦਾ ਬੀਜਿਆ ਹੋਇਆ ਇਹ,
ਠੀਕ ਹੈ।
ਤੇ ਆਹ ਕੈਰੇ ਨੂੰ ਦਸ ਕੁ ਦਿਨ ਹੀ ਹੋਏ ਵਾਢਾ ਲਾਏ ਨੂੰ, ਆ ਮਗਰ ਵਧੀਆ ਫੁੱਟਿਆ ਦੇਖੋ।
ਹਾਂ, ਉਹਦੇ ਆਪਾਂ ਵੀਡੀਓ ਪਾਈ ਆ, ਹੁਣ ਦੁਬਾਰੇ ਫੇਰ ਉਹਨਾਂ ਮਗਰ ਦੀ ਮਗਰ ਫੁੱਟ ਵੀ ਆਇਆ।
ਹਾਂ, ਆ ਮਗਰ ਦੇ ਮਗਰ ਹੀ ਹੋ ਜਾਂਦਾ।
ਇਹ ਤਾਂ ਜੇ ਪਾਣੀ ਜ਼ਿਆਦਾ ਲਾਈ ਜਾਵੇ ਬਹੁਤ ਛੇਤੀ ਹੁੰਦਾ।
ਇਹ ਪੌਣੇ ਤਿੰਨ ਕਨਾਲ ਹੈ ਬਾਈ,
ਹੂੰ,
ਤੇ ਸਾਡੇ ਕੋਲ ਪੰਦਰਾਂ ਸੋਲਾਂ ਪਸ਼ੂ ਹੈ ਘੱਟੋ ਘੱਟ, ਡੈਰੀ ਦਾ ਕੰਮ ਹੈ ਤੇ ਇਹੀ ਨਹੀਂ ਮੁੱਕਦੀਆਂ।
ਠੀਕ ਠੀਕ ਹੈ। ਅੱਛਾ, ਬਾਕੀ ਇਹਦਾ ਯਾਰ ਚੀਜ਼ ਨੂੰ
ਤੇ ਆਹ ਫੁੱਲ ਚੱਕੀ ਜਾਂਦਾ ਬਾਈ, ਆਹ ਦੇਖਾ ਬੀ ਆਊ, ਇਹਨਾਂ ਡੋਡੀਆਂ ਬਣਨਗੀਆਂ।
ਇਹ ਇਹ ਤੇ ਵੀ ਆਈ ਜਾਊਗਾ, ਉਹ ਤਾਂ ਜਿੰਨੀਆਂ ਵਾਢਾਂ ਲਾਈ ਜਾਵੇਂ ਬਾਅਦ ਚ ਜਦੋਂ ਆਪਾਂ ਰੱਖਣਾ ਵੀ।
ਹਾਂ, ਬੜੀ ਵਧੀਆ ਚੀਜ਼ ਹੈ ਬਾਈ, ਕੈਲਸ਼ੀਅਮ ਬਹੁਤ ਜ਼ਿਆਦਾ ਇਹ ਚ
ਠੀਕ ਹੈ, ਜਮਾਂ ਸਾਰਾ ਪੂਰਾ ਪੂਰਾ ਖਾ ਜਾਂਦੇ ਆ ਪਸ਼ੂ।
ਬਾਈ। ਡਾਲ ਵੀ ਨਹੀਂ ਛੱਡਦੇ ਤੇ ਝਾਕੀ ਜਾਂਦੇ ਹੁੰਦੇ ਪਸ਼ੂ ਦੇ ਵੀ ਕਦੋਂ ਹਰਾ ਲੈ ਕੇ ਆਉਂ ਖੇਤ।
ਠੀਕ ਹੈ, ਠੀਕ ਹੈ,
ਆ ਹੁਣ ਲੈ ਕੇ ਗਿਆ ਰੇੜੀ ਤੇ ਜਦ ਦੇਖ ਰੇੜੀ ਬਣੇ ਝਾਕਣੀਆਂ ਵੀ ਆ ਗਿਆ।
ਠੀਕ ਹੈ ਬਾਈ, ਠੀਕ ਹੈ, ਧੰਨਵਾਦ ਬਾਈ।